ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਲਗਾਤਾਰ ਵਿਦਿਆਰਥੀਆਂ ਦੇ ਸਵਾਲ ਆ ਰਹੇ ਨੇ ਕਿ ਉਹ ਕਿਹੜੇ-ਕਿਹੜੇ Courses ਨੇ, ਅਗਰ ਵਿਦਿਆਰਥੀ ਉਹ Courses 'ਚ ਜਾਂਦਾ ਹੈ ਤੇ PR ਦਾ ਰਾਹ ਆਸਾਨ ਹੈ ਔਰ ਉਹਨਾਂ ਨੂੰ PR ਮਿਲੇਗੀ। ਔਰ ਬਿਲਕੁਲ, ਕਿਉਂਕਿ ਹਰ ਰੋਜ਼ ਸਾਡੇ ਨਾਲ ਨਵੇਂ-ਨਵੇਂ ਵਿਦਿਆਰਥੀ ਜੁੜਦੇ ਨੇ, ਇਸ ਕਰਕੇ ਅ, ਜਸਮੀਤ ਜੀ ਤੋਂ ਇੱਕ ਵਾਰ ਫਿਰ ਜਾਣਕਾਰੀ ਹਾਸਲ ਕਰਦੇ ਹਾਂ ਉਹ ਸਾਰੇ Courses ਦੀ ਜਿਨ੍ਹਾਂ ਦੇ ਨਾਲ PR ਮਿਲੇਗੀ, ਔਰ ਜਨਵਰੀ ਔਰ ਸਪਟੰਬਰ ਇਨਟੇਕ ਤੋਂ ਬਾਅਦ ਜਨਵਰੀ ਇਨਟੇਕ ਦੇ ਵਿੱਚ ਕਿਹੜੇ-ਕਿਹੜੇ Courses ਖੁੱਲ੍ਹੇ ਨੇ, ਉਹਨਾਂ ਦੀ ਜਾਣਕਾਰੀ ਵੀ ਹਾਸਲ ਕਰਦੇ ਹਾਂ। ਜਸਮੀਤ ਜੀ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਜਸਮੀਤ ਜੀ, ਇੱਕ ਤਾਂ ਕਿਉਂਕਿ ਬਹੁਤ ਸਾਰੇ ਵਿਦਿਆਰਥੀ ਨੇ ਜਿਹੜੇ ਹੁਣ ਅ, ਜਿਨ੍ਹਾਂ ਨੇ ਦਸ ਪਲੱਸ ਇੱਕ ਚ ਐਡਮਿਸ਼ਨਾਂ ਲਈਆਂ, ਦਸ ਪਲੱਸ ਇੱਕ ਤੋਂ ਬਾਅਦ ਬੀਏ ਇੱਕ ਚ ਐਡਮਿਸ਼ਨਾਂ ਲਈਆਂ, ਉਹਨਾਂ ਦੇ ਵਿੱਚੋਂ ਵੀ ਬਹੁਤ ਸਾਰੇ ਵਿਦਿਆਰਥੀ ਨੇ ਜਿਨ੍ਹਾਂ ਨੇ ਆਪਣੇ ਆਇਲਟਸ ਔਰ ਪੀਟੀਈ ਕੰਪਲੀਟ ਕੀਤੇ ਨੇ। ਹੁਣ ਮੂਲ ਰੂਪ ਦੇ ਵਿੱਚ ਜਿਹੜੀ ਡਿਮਾਂਡ ਹੈ, ਵਿਦਿਆਰਥੀ ਚਾਹੁੰਦੇ ਨੇ ਕਿ ਅਸੀਂ ਉਹੀ Courses ਜਾਈਏ ਜਿਹ 'ਚ PR ਮਿਲੇ। ਸੋ ਮੈਂ ਫਿਰ ਚਾਹੂੰਗਾ ਇੱਕ ਵਾਰ ਸਪਸ਼ਟਤਾ ਕਿ ਉਹ ਕੋਰਸ ਕਿਹੜੇ ਨੇ, ਕਿਹੜੇ ਕੋਰਸਾਂ 'ਚ ਜਾਣ ਜਿਹਦੇ ਨਾਲ PR ਦਾ ਰਾਹ ਵਿਦਿਆਰਥੀਆਂ ਦਾ ਬੰਦ ਨਾ ਹੋਵੇ।
ਸੀ ਦੇਖੋ ਸਟੂਡੈਂਟਸ, ਪਹਿਲੀ ਗੱਲ ਤਾਂ ਸਾਡੇ ਨਾਲ ਅਸੀਂ ਇੱਕ ਭੇਡ ਚਾਲ ਹੈ, ਮਤਲਬ ਮੈਂ ਕਹਾਂਗਾ ਕਿ ਖਾਸ ਕਰਕੇ ਇੰਡੀਆ 'ਚ, ਪੂਰੇ ਇੰਡੀਆ 'ਚ ਇੱਕ ਭੇਡ ਚਾਲ ਹੈ। ਜੇ ਆਪਾਂ Canada ਜਾਣਾ ਸ਼ੁਰੂ ਹੋਏ ਤਾਂ ਸਾਰੇ Canada ਜਾਣਾ ਸ਼ੁਰੂ ਹੋ ਗਏ। ਉਸ ਤੋਂ ਬਾਅਦ ਜੇ ਬਰੈਂਪਟਨ ਜਾਣਾ ਸ਼ੁਰੂ ਹੋਏ ਤੇ ਆਪਾਂ ਬਰੈਂਪਟਨ ਔਰ ਸਰੀ ਸਰੀ ਜਾਣਾ, ਹੋਰ ਕਿਤੇ ਨਹੀਂ ਜਾਣਾ। ਫਿਰ ਆ ਜਾਂਦਾ ਸੀ ਕਿ ਬਰੈਂਪਟਨ ਸਰੀ 'ਚ PR ਮਿਲ ਗਈ ਮਿਲ ਗਈ, ਨਹੀਂ ਤਾਂ ਫਿਰ ਅਸੀਂ ਕਿਤੇ ਹੋਰ ਮੂਵ ਕਰ ਜਾਂਗੇ। ਹੁਣ ਇੱਕ ਨਵੀਂ ਭੇਡ ਚਾਲ ਚਲੀ ਹੈ, ਪਰਸਨਲ ਸਪੋਰਟ ਵਰਕਰ ਦਾ ਪ੍ਰੋਗਰਾਮ ਕਿ ਪਰਸਨਲ ਸਪੋਰਟ ਵਰਕਰ ਅਸੀਂ ਲੈਣਾ ਤੇ ਪਰਸਨਲ ਸਪੋਰਟ ਵਰਕਰ ਹੀ ਲੈਣਾ।
ਜੀ,
ਉਹ ਸਾਰੀ ਦੁਨੀਆ ਪਰਸਨਲ ਸਪੋਰਟ ਵਰਕਰ ਦਾ ਪ੍ਰੋਗਰਾਮ ਕਰਨਾ ਚਾਹੁੰਦੀ ਹੈ ਜਿਹੜੀ ਇਨ Canada ਹੈਗੀ ਹੈ। ਫਿਰ ਅਸੀਂ ਕਹਾਂਗੇ ਕਿ ਅਰਲੀ ਚਾਈਲਡਹੁੱਡ ਐਜੂਕੇਸ਼ਨ ਦਾ ਪ੍ਰੋਗਰਾਮ, ਬਟ ਫਿਰ ਵੀ ਅਰਲੀ ਚਾਈਲਡਹੁੱਡ ਐਜੂਕੇਸ਼ਨ ਦਾ ਪ੍ਰੋਗਰਾਮ ਪਰਸਨਲ ਸਪੋਰਟ ਵਰਕਰ ਤੋਂ ਕਿਤੇ ਕਿਤੇ ਬੈਟਰ ਹੈ ਮੈਂ ਕਹਾਂਗਾ, ਕਿਉਂਕਿ ਕਿਉਂਕਿ ਜਿਹੜੇ ਅਰਲੀ ਚਾਈਲਡਹੁੱਡ ਐਜੂਕੇਟਰ ਹੈਗੇ ਆ ਨਾ, ਜਿਹੜੇ ਡੇ ਕੇਅਰ ਸੈਂਟਰਸ ਹੈ Canada 'ਚ, ਉਹ ਹੱਲੇ ਵੀ ਬਹੁਤ ਘੱਟ ਹੈ ਔਰ most of the families are working. ਤਾਂ ਜਿਹੜੇ ਛੋਟੇ ਬੱਚਿਆਂ ਨੂੰ ਸੰਭਾਲਣ ਦੇ ਜਿਹੜੇ ਡੇ ਕੇਅਰ ਸੈਂਟਰਸ ਹੈ, they make lot of money. Even ਤੁਸੀਂ ਅਰਲੀ ਚਾਈਲਡਹੁੱਡ ਐਜੂਕੇਟਰ ਦੀ ਸਰਟੀਫਿਕੇਸ਼ਨ ਲੈ ਕੇ ਤੁਸੀਂ ਆਪਣਾ ਡੇ ਕੇਅਰ ਸੈਂਟਰ ਵੀ ਖੋਲ੍ਹ ਸਕਦੇ ਹੋ। ਸੋ ਅਸੀਂ ਇੱਕ ਤਾਂ ਭੇਡ ਚਾਲ ਤੋਂ ਬਾਹਰ ਨਿਕਲੀਏ। ਦੂਸਰੀ ਚੀਜ਼ ਹੈ, ਠੀਕ ਹੈ ਤੁਸੀਂ ਨੌਕਰੀ ਲੱਭ ਰਹੇ ਹੋ, ਬਟ ਤੁਸੀਂ ਕੁਝ ਇੱਦਾਂ ਦਾ ਵੀ ਕਰੋ ਜਿਹਦੇ ਨਾਲ ਤੁਸੀਂ EMPLOYER ਵੀ ਬਣੋ। ਤੁਸੀਂ EMPLOYER ਵੀ ਬਣ ਸਕਦੇ ਹੋ, ਤੁਸੀਂ ਆਪਣੇ ਆਪ ਨੂੰ ਇੱਕ ਡੇ ਕੇਅਰ ਸੈਂਟਰ ਐਸਟੈਬਲਿਸ਼ ਕਰ ਸਕਦੇ ਹੋ, ਕੱਲ੍ਹ ਨੂੰ ਆਪਣੇ ਨਾਲ ਚਾਰ ਬੰਦਿਆਂ ਨੂੰ ਨੌਕਰੀ ਦੇ ਸਕਦੇ ਹੋ। ਕਿਉਂਕਿ ਹੱਲੇ ਵੀ ਮੈਨੂੰ ਲੱਗਦਾ ਹੈ ਕਿ Canada ਬਹੁਤ ਅੰਡਰ ਡਿਵੈਲਪਡ ਹੈ। ਕਹਿਣ ਨੂੰ ਡਿਵੈਲਪਡ ਨੇਸ਼ਨ ਹੈਗਾ, ਦੇਖੋ ਬੱਸਿਸ ਦੇ ਰੂਟਸ ਉੱਥੇ ਪੂਰੇ ਨਹੀਂ ਹੈਗੇ, ਟ੍ਰੇਨਸ ਦੇ ਰੂਟ ਉੱਥੇ ਪੂਰੇ ਨਹੀਂ ਹੈਗੇ, ਸ਼ਹਿਰ ਹੱਲੇ ਪੂਰੇ ਡਿਵੈਲਪ ਉੱਥੇ ਨਹੀਂ ਹੈਗੇ। ਦੇਖੋ ਭਾਵੇਂ ਹਰ ਸ਼ਹਿਰ 'ਚ ਫੈਸਿਲਿਟੀ ਹੈਗੀ ਹੈ, ਪਰ ਜੇ ਅੱਜ ਵੀ ਮੈਨੂੰ ਉੱਥੇ ਕਲੀਨਿੰਗ ਸਰਵਿਸਿਜ਼ ਲਈ ਬੰਦੇ ਚਾਹੀਦੇ ਆ ਨਾ, ਤਾਂ ਸਰ ਪੈਂਤੀ ਡਾਲਰ ਘੰਟੇ ਦਾ ਬੰਦਾ ਲੈਂਦਾ ਜਿਹੜਾ ਕਲੀਨਿੰਗ ਕਰਦਾ।
ਹੂੰ ਬੜਾ ਇੰਪੋਰਟੈਂਟ ਹੈ ਜੀ।
ਪੈਂਤੀ ਡਾਲਰ। ਜੇ ਅੱਜ ਕੋਈ ਬੱਚਾ ਆਪਣਾ ਗੂਗਲ ਤੇ ਇੱਕ ਐਪ ਬਣਾ ਲੇ ਨਾ ਔਰ ਗੂਗਲ ਤੇ ਐਡ ਪਾ ਦੇ ਕਿ ਮੈਂ ਕਲੀਨਿੰਗ ਕਰਦਾ, ਮੈਂ ਪੱਚੀ ਡਾਲਰ 'ਚ ਕਰਾਂਗਾ, ਤਾਂ ਮੈਨੂੰ ਲੱਗਦਾ ਉਹ ਉਹਦੇ ਕੋਲ ਵੇਲ ਨਹੀਂ ਹੋਏਗੀ। ਆਪਣੇ ਬੱਚੇ ਕਹਿੰਦੇ ਮੈਂ ਕਲੀਨਿੰਗ ਕਰ ਦਾਂਗਾ, ਪਰ ਮੇਰੇ ਕੋਲ ਇਕਵਿਪਮੈਂਟ ਨਹੀਂ ਹੈਗੀ। ਦੇਖੋ, ਇਕਵਿਪਮੈਂਟ ਤਾਂ ਤੁਹਾਡੇ ਕੋਲ ਆਪਣੀ ਹੋਣੀ ਚਾਹੀਦੀ ਹੈ ਨਾ। ਕਲੀਨਿੰਗ ਸਰਵਿਸਿਜ਼ 'ਚ ਇੰਨਾ ਕੰਮ ਹੈਗਾ, ਤੁਸੀਂ ਸੋਚ ਵੀ ਨਹੀਂ ਸਕਦੇ। ਤੁਸੀਂ ਕਹੋ ਮੈਂ ਘਾਹ ਕੱਟਣੀ ਸ਼ੁਰੂ ਕਰਦਾ, ਪਰਚੇ ਵੰਡਣੇ ਸ਼ੁਰੂ ਕਰ ਦਿਓ ਕਿ ਮੈਂ ਘਾਹ ਕੱਟਦਾ ਜੀ, ਮੈਨੂੰ ਪੱਚੀ ਡਾਲਰ ਦਿਓ, ਮੈਂ ਤੁਹਾਡੇ ਘਰ ਦੀ ਘਾਹ ਕੱਟ ਜਾਵਾਂਗਾ, ਅੱਧੇ ਘੰਟੇ ਦਾ ਕੰਮ ਹੈ। ਬੱਚੇ ਐਫਰਟ ਨਹੀਂ ਕਰਦੇ। ਦੂਸਰੀ ਚੀਜ਼ ਹੈ, ਤੁਸੀਂ ਕੀ ਕਹਿੰਦੇ ਇੰਸਟਰਕਟਰ ਬਣ ਸਕਦੇ ਹੋ, ਤੁਸੀਂ ਆਪਣੀ ਲਰਨਿੰਗ ਕਲਾਸਿਸ ਖੋਲ੍ਹ ਸਕਦੇ ਹੋ। ਸੋ ਬਹੁਤ ਸਾਰੇ ਇੱਦਾਂ ਦੇ ਕੰਮ ਹੈਗੇ ਹੈ ਜਿਹਦੇ 'ਚ ਅੱਜ ਦੀ ਡੇਟ 'ਚ ਵੀ ਘਾਟ ਹੈ। ਸਰਟੀਫਾਈਡ ਤੁਸੀਂ ਕੋ ਕਲਾਊਡ ਕਿਚਨ ਖੋਲ੍ਹ ਸਕਦੇ ਹੋ, ਬਹੁਤ ਕੰਮ ਹੈ। ਕਲਾਊਡ ਕਿਚਨ, ਇੱਕ ਸਰਟੀਫਾਈਡ ਸ਼ੈਫ ਜਿਹਨੇ ਕਲਨਰੀ ਮੈਨੇਜਮੈਂਟ ਦਾ ਕੋਰਸ ਕੀਤਾ ਹੈ। ਕਲਾਊਡ ਕਿਚਨ ਦਾ ਮਤਲਬ ਹੁੰਦਾ ਕਿ ਮੈਂ ਥੋੜ੍ਹੀ ਜਿਹੀ ਜਗ੍ਹਾ ਕਿਤੇ ਵੀ ਰੈਂਟ 'ਤੇ ਲਈ ਅਤੇ ਉੱਥੇ ਬਸ ਕਿਚਨ ਹੈਗੀ ਹੈ ਅਤੇ ਮੈਂ ਉੱਥੇ ਜਾ ਕੇ ਖਾਣਾ ਬਣਾ ਕੇ ਵੇਚਦਾ, ਉਹਨੂੰ ਕਹਿੰਦੇ ਕਲਾਊਡ ਕਿਚਨ। ਕਾਫੀ ਬੰਦਿਆਂ ਨੇ ਕੰਮ ਕੀਤਾ ਹੋਇਆ ਰੋਟੀ ਜਿਹਨੂੰ ਕਹਿੰਦੇ ਟਿਫਨ ਡਿਲੀਵਰੀ ਸਿਸਟਮ the, but ਹਾਲੇ ਵੀ ਬਹੁਤ ਜ਼ਿਆਦਾ ਸਕੋਪ ਹੈਗਾ।
ਜੀ।
ਪਰ ਸਾਡੇ ਜਿਹੜੇ ਬੱਚੇ ਹੈਗੇ ਨਾ, ਉਹ Job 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 ਦਾ ਰੌਲਾ ਪਾਉਂਦੇ ਆ, ਬਟ ਕੋਈ ਬੱਚਾ ਆਪਣਾ ਕੰਮ ਕਰਨ ਤੋਂ ਥੋੜ੍ਹਾ ਜਿਹਾ ਡਰਦੇ ਆ, ਜਿਹਦੇ 'ਚ ਪੈਸੇ ਵੀ ਜ਼ਿਆਦਾ ਪਰ ਐਫਰਟ ਲੱਗੇਗਾ। ਇਨੀਸ਼ੀਅਲੀ ਧੱਕੇ ਖਾਣੇ ਪੈਂਦੇ ਆ। ਕੋਈ ਵੀ ਅੱਜ ਜੇ ਐਲਨ ਮਸਕ ਐਲਨ ਮਸਕ ਬਣਿਆ ਤਾਂ ਮੈਨੂੰ ਲੱਗਦਾ ਉਹ ਅਖਬਾਰਾਂ ਹੀ ਵੰਡਦਾ ਹੋਣਾ ਬਚਪਨ 'ਚ। ਜਿੱਥੋਂ ਉਹਨੇ ਸਟਾਰਟ ਕੀਤਾ ਚੈੱਕ ਕਰੋ, ਉਹ ਮਾਈਗ੍ਰੈਂਟ ਸੀ ਯੂ ਐਸ ਏ 'ਚ, ਯੂਕਰੇਨੀਅਨ ਸੀ ਜਾਂ ਰਸ਼ੀਅਨ ਸੀ, ਉੱਥੋਂ ਆਇਆ ਸੀ। ਅੱਜ ਆਰਨੋਲਡ ਵੀ Australia ਦਾ ਮਾਈਗ੍ਰੈਂਟ ਹੈਗਾ ਸੀ। ਸੋ ਜਿੰਨੇ ਵੀ ਕੰਮ ਸ਼ੁਰੂ ਕੀਤਾ ਉਹਨੇ ਸਕ੍ਰੈਚ ਤੋਂ ਸ਼ੁਰੂ ਕੀਤਾ। ਤੁਸੀਂ ਵੀ ਜੇ ਅੱਜ ਸ਼ੁਰੂ ਕਰਨਾ ਚਾਹੁੰਦੇ ਹੋ ਤਾਂ ਸਕ੍ਰੈਚ ਤੋਂ ਸ਼ੁਰੂ ਕਰੋ। ਬਹੁਤ ਸਾਰੇ ਇੱਦਾਂ ਦੇ ਕੰਮ ਹੈਗੇ ਜਿਹੜੇ ਤੁਸੀਂ ਖੁਦ ਕਰ ਸਕਦੇ ਹੋ, ਛੋਟੇ ਛੋਟੇ ਸਰਵਿਸਿਜ਼ ਸਰਵਿਸਿਜ਼ 'ਚ ਬਹੁਤ ਸਾਰੇ ਕੰਮ ਹੈਗੇ ਆ ਇੱਦਾਂ ਦੇ ਜਿਹੜੇ ਤੁਸੀਂ ਖੁਦ ਵੀ ਕਰ ਸਕਦੇ ਹੋ ਔਰ ਅੱਛੇ ਪੈਸੇ ਕਮਾ ਸਕਦੇ ਹੋ, ਬਟ ਐਫਰਟ ਦੀ ਕਿਤੇ ਨਾ ਕਿਤੇ ਕਮੀ ਹੈ। ਫੋਟੋਗ੍ਰਾਫੀ ਵਰਗੇ ਕੰਮ ਹੋ ਗਏ, ਕੀ ਕਹਿੰਦੇ ਆ, ਮੈਂ ਸੋਸ਼ਲ ਮੀਡੀਆ, ਕੀ ਕਹਿੰਦੇ ਜਿਹੜੇ ਵੀਡੀਓਜ਼ ਬਣਦੇ ਆ ਕੰਪਨੀਆਂ ਦੇ, ਇੱਦਾਂ ਦੇ ਕੰਮ ਹੋ ਗਏ। ਬਹੁਤ ਸਾਰੇ ਇੱਦਾਂ ਦੇ ਕੰਮ ਹੈ ਜਿਹੜੇ ਤੁਸੀਂ ਆਪੇ ਕਰ ਸਕਦੇ ਹੋ, ਬਟ ਅਸੀਂ ਉੱਦਾਂ ਦੇ ਕੰਮ ਨਹੀਂ ਕਰ ਰਹੇ।
ਬਿਲਕੁਲ ਠੀਕ ਹੈ। ਤੇ ਇਹ ਹੁਣ ਤੁਸੀਂ ਜਿਹੜਾ ਜ਼ਿਕਰ ਕੀਤਾ ਬਹੁਤ ਸਾਰੇ ਇੰਪੋਰਟੈਂਟ Courses ਦਾ, ਇਹ ਹੁਣ ਜਨਵਰੀ ਦੇ ਵਿੱਚ ਜਾਂ ਸੈਪਟੰਬਰ 'ਚ ਤਾਂ ਖਤਮ ਹੈ, ਜਨਵਰੀ 'ਚ ਸਾਡੇ ਵਿਦਿਆਰਥੀ
ਸੋ ਦੇਖੋ, ਐਸਥੀਟੀਸ਼ੀਅਨ ਐਸਥੀਟੀਸ਼ੀਅਨ ਦਾ ਜਿਹੜਾ ਕੋਰਸ ਹੈਗਾ ਨਾ, ਜਿਹਨੂੰ ਕਹਿੰਦੇ ਬਿਊਟੀਸ਼ੀਅਨ ਦਾ ਕੋਰਸ, ਅਪੁਆਇੰਟਮੈਂਟ ਲੈਣੀ ਪੈਂਦੀ ਹੈ ਸਰ।
ਜੀ।
ਔਰ ਜੇ ਆਪਾਂ ਦਸ ਮਿੰਟ ਲੇਟ ਪਹੁੰਚੇ ਨਾ ਐਸਥੀਟੀਸ਼ੀਅਨ ਕੋਲ, ਤਾਂ ਉਹ ਕਹਿੰਦੀ ਹੈ ਮੈਂ ਤੁਹਾਡਾ Time ਨਿਕਲ ਗਿਆ, ਮੈਂ ਨਹੀਂ ਹੁਣ ਕਰ ਸਕਦੀ।
ਹੂੰ
ਠੀਕ ਹੈ, ਜੇ ਅੱਜ ਕੱਲ੍ਹ ਉਹ ਕੁੜੀਆਂ ਨੇਲਜ਼ ਕਰਾਉਂਦੀਆਂ ਤਾਂ ਪੰਜਾਹ ਡਾਲਰ, ਕਟਿੰਗ ਦੇ ਪੰਜਾਹ ਡਾਲਰ, ਕਲਰ ਦੇ ਸੌ ਡਾਲਰ। ਮਤਲਬ ਮੈਂ ਤੁਹਾਨੂੰ ਦੱਸ ਰਿਹਾ ਕਿ ਇੰਨੇ ਕੁ ਪੈਸੇ ਛੋਟੀਆਂ-ਛੋਟੀਆਂ ਸਰਵਿਸਿਜ਼ ਦੇ ਉੱਥੇ ਲਏ ਜਾਂਦੇ ਨੇ ਔਰ ਅੱਛੇ ਪੈਸੇ ਕਮਾ ਰਹੇ ਨੇ ਬੱਚੇ ਵੀ ਆਪਣੇ ਜਿਹੜੇ ਹੋਣਹਾਰ ਨੇ। ਹੇਅਰ ਕਟਿੰਗ ਦੇ ਕੋਰਸਿਸ 'ਚ, ਬਿਊਟੀਸ਼ੀਅਨ ਦੇ ਕੋਰਸਿਸ 'ਚ, ਨੇਲ ਆਰਟ ਦੇ ਕੋਰਸਿਸ 'ਚ ਨੇਲ ਆਰਟ ਦੇ ਕੋਰਸਿਸ 'ਚ ਇੰਨੇ ਕੁ ਪੈਸੇ ਕਮਾ ਰਹੇ ਨੇ ਬੱਚੇ ਆਪਣੇ ਉੱਥੇ, ਕਿਉਂਕਿ ਉੱਥੇ ਡਾਲਰ ਮਿਲਦੇ ਆ। ਸੋ ਕਿਉਂਕਿ ਉਹਦੇ ਦਸ ਮਿੰਟ ਲੇਟ ਹੋ ਗਏ, ਜਿਹੜੇ ਬੰਦੇ ਨੇ ਤੁਹਾਡੇ ਵਾਲ ਕੱਟਣੇ ਸੀ ਜਾਂ ਜਿਹਨੇ ਤੁਹਾਨੂੰ ਸਰਵਿਸਿਜ਼ ਦੇਣੀਆਂ ਸੀ, ਉਹ ਤਾਂ ਘੰਟੇ ਦੇ ਪੈਸੇ ਚਾਰਜ ਕਰ ਰਿਹਾ ਨਾ। ਜੇ ਤੁਸੀਂ ਦਸ ਮਿੰਟ ਲੇਟ ਹੋ ਗਏ, ਉਹਨੇ ਤਾਂ ਆਪਣੇ ਘੰਟੇ ਦੇ ਪੈਸੇ ਚਾਰਜ ਕਰ ਲੈਣੇ EMPLOYER ਤੋਂ। ਸੋ EMPLOYER ਤੁਹਾਨੂੰ ਨਹੀਂ ਦੇਗਾ ਅਪਾਇੰਟਮੈਂਟ।
ਹੂੰ
ਸੋ ਮੈਂ ਕਹਾਂਗਾ ਕਿ ਕੋਈ ਵੀ fitness and health promotion the course ਕਰ ਲਓ ਔਰ ਆਪਣਾ ਕੋਈ ਛੋਟਾ ਜਿਹਾ ਯੋਗਾ ਸੈਂਟਰ ਖੋਲ੍ਹ ਲਈਏ ਜਾਂ ਆਪਾਂ ਡਾਈਟੀਸ਼ੀਅਨ ਦਾ ਕੋਰਸ ਕਰ ਲਈਏ। ਮਤਲਬ ਕਿ ਐਂਡਲੈਸ ਓਪਰਚੁਨਿਟੀਜ਼, ਐਂਡਲੈਸ ਸਰਵਿਸਿਜ਼ 'ਚ ਐਂਡਲੈਸ ਓਪਰਚੁਨਿਟੀਜ਼ ਹੈਗੀਆਂ, ਕਿਉਂਕਿ ਮੈਂ ਉੱਥੇ ਰਹਿੰਦਾ, ਮੈਨੂੰ ਮੈਨੂੰ ਆਪੇ ਬਹੁਤ ਦਿੱਕਤ ਆਉਂਦੀ ਹੈ। ਮੈਂ ਕੋਈ ਕੰਮ ਕਰਾਉਣਾ ਹੁੰਦਾ, ਮੈਨੂੰ ਬੰਦਾ ਨਹੀਂ ਲੱਭਦਾ। ਤੁਸੀਂ ਕਹੋ ਕਿ ਹੁਣੇ ਸਾਡਾ ਕੋਈ ਸ਼ਿਫਟ ਹੋਇਆ ਉੱਥੇ, ਉਹਦੀ ਗਰਾਜ 'ਚ ਗੱਤਾ ਪਿਆ ਸੀ, ਗਰਾਜ ਭਰ ਗਿਆ ਪੂਰਾ ਗੱਤੇ ਦੇ ਨਾਲ। ਚਕਾਣ ਵਾਸਤੇ, ਗੱਤਾ ਚਕਾਣ ਵਾਸਤੇ ਢਾਈ ਸੌ ਡਾਲਰ ਦੇਣਾ ਪਿਆ ਔਰ ਕੰਮ ਪੱਚੀ ਮਿੰਟ ਦਾ ਸੀ ਸਰ।
ਹੂੰ ਜੀ।
ਪੱਚੀ ਮਿੰਟ ਦੇ ਕੰਮ ਪਿੱਛੇ ਢਾਈ ਸੌ ਡਾਲਰ ਦੇਣਾ ਪਿਆ।
ਦੇਖੋ ਕਿਹੜੀ ਵੱਡੀ ਗੱਲ ਹੈ।
ਸੋ ਸਟੂਡੈਂਟ, ਕੰਮ ਬਹੁਤ ਹੈ, ਕਰਨ ਵਾਲੇ ਤੁਸੀਂ ਚਾਹੀਦੇ ਹੋ ਔਰ ਐਫਰਟ ਚਾਹੀਦਾ ਤੁਹਾਡੇ ਵੱਲੋਂ, ਔਰ ਜੇ ਐਫਰਟ ਨਹੀਂ ਹੋਏਗਾ ਤਾਂ ਕਿਤੇ ਵੀ ਨਹੀਂ ਕੁਝ ਮਿਲਣਾ, ਨਾ ਇੰਡੀਆ 'ਚ ਮਿਲਣਾ, ਨਾ ਜਰਮਨੀ 'ਚ ਮਿਲਣਾ, ਨਾ ਯੂਕੇ 'ਚ ਮਿਲਣਾ। ਹਰ ਕੰਟਰੀ 'ਚ ਸਾਨੂੰ ਐਫਰਟ ਮਾਰਨਾ ਪੈਣਾ। ਸੋ ਜ਼ਰੂਰ ਤੁਸੀਂ ਮੈਨੂੰ ਮਿਲੋ, ਆਪਣੇ ਡਾਊਟਸ ਕਲੀਅਰ ਕਰੋ। ਤੁਸੀਂ ਕਿਸੇ ਵੀ ਕੰਟਰੀ ਜਾਣਾ ਚਾਹੁੰਦੇ ਹੋ ਤਾਂ ਤੁਹਾਨੂੰ ਇੱਕ ਰੀਅਲ ਮੈਂ ਐਗਜ਼ਾਮ ਰੀਅਲ ਸਟੋਰੀ ਦੱਸਾਂਗਾ ਜਾਂ ਰਿਐਲਿਟੀ ਦੱਸਾਂਗਾ ਕਿ ਕਿੱਦਾਂ PR ਹੋ ਸਕਦੀ, ਕਿੱਦਾਂ ਆਪਾਂ ਸੈਟਲ ਹੋ ਸਕਦੇ ਹਾਂ, because ਮੈਂ ਕਿਸੇ ਸਟੂਡੈਂਟ ਨੂੰ ਵੀ ਗਲਤ ਗਾਈਡੈਂਸ ਨਹੀਂ ਦੇਣਾ ਚਾਹੁੰਦਾ।
ਬਿਲਕੁਲ ਜੀ। ਸੋ ਬਹੁਤ ਹੀ ਮਹੱਤਵਪੂਰਨ ਵੀਡੀਓ, ਸਕਰੀਨ ਤੇ ਨੰਬਰ ਹੈ ਨੱਬੇ ਚਾਰ ਸੌ ਤੇਰਾਂ ਨੱਬੇ ਚਾਰ ਸੌ ਬਾਰਾਂ। ਪਰਸਨਲੀ ਜਸਮੀਤ ਜੀ ਨੂੰ ਮਿਲੋ, ਫਿਰ ਜ਼ਿੰਦਗੀ ਬਾਰੇ ਤੈਅ ਕਰੋ। ਬਹੁਤ ਧੰਨਵਾਦ sir.
Thank you so much.
Tell me what you want, what you need. Tell me, tell me, tell me, tell me what you want, what you need. Tell me, tell me, tell me, tell me what you want, what you need. Tell me, tell me, tell me, tell me.